NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਗਣਪਤੀ ਬੱਪਾ ਮੋਰਿਆ, ਮੰਗਲ ਮੂਰਤੀ ਮੋਰਿਆ। ਜਿੱਦਾਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਗਣਪਤੀ ਉਤਸਵ ਆ ਰਿਹਾ, ਗਣਪਤੀ ਮਹਾਰਾਜ ਜੀ ਦਾ 7 ਤਰੀਕ ਨੂੰ ਜੋ ਕਿ ਹੈਗਾ ਗਣਪਤੀ ਦੀ ਮਤਲਬ ਸ਼ੁਰੂਆਤ ਹੋਣ ਜਾ ਰਹੀ ਹੈ। ਪਰ ਆਪਣੇ ਅਸੀਂ ਸਿਰਸਾ ਕਲੋਨੀ ਵੈਲਫੇਅਰ ਐਸੋਸੀਏਸ਼ਨ ਵੱਲੋਂ ਸਲੋਹ ਰੋਡ ਤੇ ਜੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮ-ਧਾਮ ਨਾਲ 5 ਦਿਨ ਦਾ ਪ੍ਰੋਗਰਾਮ ਕਰਨ ਜਾ ਰਹੇ ਹਾਂ, ਜਿਹੜਾ ਕਿ 11 ਤਰੀਕ ਤੋਂ ਸ਼ੁਰੂ ਹੋਏਗਾ। 10 ਤਰੀਕ ਨੂੰ ਮਹਾਰਾਜ ਦਾ ਸਰੂਪ ਆਏਗਾ ਇੱਥੇ ਤੇ 11 ਤਰੀਕ ਤੋਂ ਅਸੀਂ ਗਣਪਤੀ ਜੀ ਦੀ ਮੂਰਤੀ ਦੀ ਸਥਾਪਨਾ ਕਰਕੇ ਤੇ 15 ਤਰੀਕ ਨੂੰ ਵਿਸਰਜਨ ਹੋਏਗਾ। ਲਗਾਤਾਰ 5 ਦਿਨ ਉਤਸਵ ਚੱਲੇਗਾ। ਹਰ ਸ਼ਾਮ ਨੂੰ ਸਾਰੀ ਸੰਗਤ ਨੂੰ ਇਹ ਸੱਦਾ ਦੇ ਰਹੇ ਹਾਂ ਅਸੀਂ ਪੂਰੀ ਆਪਣੀ ਸੁਸਾਇਟੀ ਵੱਲੋਂ ਕਿ ਜ਼ਰੂਰ ਹੁੰਮ ਹੁਮਾ ਕੇ ਇਹਦੇ ਵਿੱਚ ਆਓ, ਪ੍ਰਭੂ ਦਾ ਗੁਣਗਾਨ ਕਰੀਏ ਤੇ ਗਣਪਤੀ ਜੀ ਦਾ ਆਸ਼ੀਰਵਾਦ ਲਈਏ। ਹਰ ਰੋਜ਼ ਦੀ ਤਰ੍ਹਾਂ ਸ਼ਾਮ ਨੂੰ 7:30 ਵਜੇ ਪ੍ਰੋਗਰਾਮ ਸ਼ੁਰੂ ਹੋਇਆ ਕਰੇਗਾ। 11 ਤਰੀਕ ਨੂੰ ਪਹਿਲੇ ਦਿਨ ਸ਼੍ਰੀ ਪ੍ਰਵਿੰਦਰ ਬੱਤਰਾ ਜੀ ਦਾ, ਜੋ ਕਿ ਭਜਨ ਸੰਧਿਆ ਕਰਨਗੇ, ਤੇ 12 ਤਰੀਕ ਸ਼ਾਮ ਨੂੰ ਮੋਨਿਕਾ ਸ਼ਰਮਾ ਜੀ ਕੱਚਾ ਟੋਭਾ ਵਾਲੇ, ਉਹਨਾਂ ਦਾ ਪ੍ਰੋਗਰਾਮ ਰੱਖਿਆ ਹੋਇਆ ਵਾ। ਤੇ 13 ਤਰੀਕ ਨੂੰ ਨੀਲਕੰਠ ਮੰਦਿਰ ਜੋ ਆਪਣੇ ਟੀਚਰ ਕਲੋਨੀ ਤੋਂ ਆ, ਉਹਨਾਂ ਦੀ ਕਮੇਟੀ ਔਰ ਮੰਡਲੀ ਸਾਰਾ ਗੁਣਗਾਨ ਕਰੇਗੀ ਭਗਵਾਨ ਗਣਪਤੀ ਜੀ ਦਾ। ਤੇ 14 ਤਰੀਕ ਨੂੰ ਬਲਜਿੰਦਰ ਬੈਂਸ ਜੀ ਸਿੰਗਰ ਹੈਗੇ ਨੇ, ਪੰਜਾਬੀ ਸਿੰਗਰ ਨੇ, ਉਹ ਇੱਥੇ ਆ ਕੇ ਆਪਣੀ ਹਾਜ਼ਰੀ ਲਵਾਉਣਗੇ। ਤੇ ਸਾਰੀ ਸੰਗਤ ਨੂੰ, ਆਸ-ਪਾਸ ਦੇ ਲੋਕਾਂ ਨੂੰ, ਇਲਾਕੇ ਦੇ ਲੋਕਾਂ ਨੂੰ ਸਾਡਾ ਖੁੱਲ੍ਹਾ ਸੱਦਾ ਹੈ ਕਿ ਇਹ ਸਾਰਿਆਂ ਦਾ ਸਾਂਝਾ ਪ੍ਰੋਗਰਾਮ ਆ।
ਤੇ ਸਿਰਸਾ ਕਲੋਨੀ ਵੈਲਫੇਅਰ ਐਸੋਸੀਏਸ਼ਨ ਵੈਲਫੇਅਰ society ਵੱਲੋਂ ਤੇ ਨਾਲ ਦੀ ਨਾਲ ਸਤਿਗੁਰ ਨਗਰ ਦੇ ਪੂਰੇ ਸਹਿਯੋਗ ਦੇ ਨਾਲ ਇਹ ਉਤਸਵ ਮਨਾਇਆ ਜਾ ਰਿਹਾ ਹੈ। ਤੇ ਭੋਜਨ ਦੇ ਹਰ ਪ੍ਰੋਗਰਾਮ ਡੇਲੀ, ਮਤਲਬ ਆਪਣੇ ਭੋਜਨ ਦੀ ਵਿਵਸਥਾ ਹੈ ਕਿ ਪ੍ਰਸ਼ਾਦ ਸਾਰੇ ਪ੍ਰਾਪਤ ਕਰਨ ਆ ਕੇ ਤੇ ਪ੍ਰਭੂ ਦਾ ਗੁਣਗਾਨ ਕਰਨ। ਤੇ ਇਹ ਬੜੇ ਉਤਸ਼ਾਹ ਦੀ ਗੱਲ ਹੈ ਕਿ ਆਪਾਂ ਇਹ ਹੌਲੀ ਹੌਲੀ ਰੁਝਾਨ ਵਧਾਉਂਦੇ ਹੋਏ ਆਪਣੇ ਏਰੀਏ ਦੇ ਵਿੱਚ ਜਿੰਨਾ ਵੀ ਆਪਾਂ ਪ੍ਰਭੂ ਦਾ ਸਿਮਰਨ ਕਰ ਸਕਦੇ ਹਾਂ, ਮਤਲਬ ਅੱਛਾਈ ਦੇ ਉੱਪਰ, ਮਤਲਬ ਜੋ ਵੀ ਹੈਗਾ ਵੀ ਪੋਜ਼ੀਟਿਵਿਟੀ ਨੂੰ ਪ੍ਰਾਪਤ ਕਰਨ ਲਈ, ਇਸ ਚੀਜ਼ ਦੇ ਮਾਹੌਲ ਨੂੰ ਬਣਾਉਣ ਦੇ ਲਈ ਅਸੀਂ ਇਹ ਉਤਸਵ ਦਾ ਉਚਾਰਨ ਕਰ ਰਹੇ ਹਾਂ। ਤੇ ਸਾਰੇ ਇੱਕ ਇੱਕ ਮਤਲਬ ਮੈਂਬਰ ਦਾ ਬਹੁਤ ਸਹਿਯੋਗ ਹੈ ਇਹਦੇ ਵਿੱਚ, ਤੇ ਹਰ ਇਲਾਕਾ ਵਾਸੀ ਬੜਾ ਹੀ ਸ਼ਰਧਾ ਦੇ ਨਾਲ, ਉਤਸ਼ਾਹ ਦੇ ਨਾਲ ਖੁਦ ਆ ਕੇ ਆਪਣਾ ਮਤਲਬ ਟਾਈਮ, ਤੇ ਜੇ ਕੋਈ ਵੀ ਆਪਣੇ ਆਰਤੀ ਦੇ ਵਿੱਚ ਆ ਕੇ ਟਾਈਮ ਦੇਣਾ ਚਾਹੁੰਦਾ ਜਾਂ ਕੋਈ ਪੂਜਾ ਦੇ ਵਿੱਚ ਆਪਣਾ ਵਿਸ਼ੇਸ਼ ਪੂਜਾ ਜੋ ਹੁੰਦੀਆਂ ਹੈਗੀਆਂ ਸਵੇਰ ਸ਼ਾਮ ਦੀ, ਉਹਦੇ ਵਿੱਚ ਵੀ ਜੇ ਕੋਈ ਆਪਣਾ ਨਾਮ ਦੇ ਆ ਕੇ ਆਪਣੇ ਪਰਿਵਾਰ ਨਾਲ ਆ ਕੇ ਪੂਜਾ ਕਰਵਾਉਣਾ ਚਾਹੁੰਦਾ ਤਾਂ ਉਹ ਕਮੇਟੀ ਮੈਂਬਰਾਂ ਨਾਲ ਸੰਪਰਕ ਕਰ ਸਕਦੇ ਆ, ਤੇ ਉਸ ਚੀਜ਼ ਦੀ ਵੀ ਵਿਵਸਥਾ ਰੱਖੀ ਗਈ ਆ। ਤੇ ਐਤਵਾਰ ਨੂੰ ਜਿੱਦਣ ਸਮਾਪਤੀ ਵਿਸਰਜਨ ਹੋਏਗਾ, ਉਸ ਦਿਨ ਗੱਡੀਆਂ ਦਾ ਇੰਤਜ਼ਾਮ ਕੀਤਾ ਹੈ ਵੀ ਸਾਰੇ ਲੋਕ ਇੱਥੋਂ ਜਾ ਕੇ ਅਸੀਂ ਉੱਥੇ ਬੜੀ ਸ਼ਰਧਾ ਦੇ ਨਾਲ, ਧੂਮ-ਧਾਮ ਦੇ ਨਾਲ ਦਰਿਆ ਤੱਕ ਪਹਿਲਾਂ ਹਵਨ, ਸਵੇਰ ਨੂੰ ਹਵਨ ਹੋਏਗਾ ਤੇ ਉਸ ਤੋਂ ਬਾਅਦ ਸਤਲੁਜ ਦਰਿਆ ਤੇ ਜਾ ਕੇ ਵਿਸਰਜਨ ਕੀਤਾ ਜਾਏਗਾ। ਤੋ ਇੱਕ ਵਾਰ ਫੇਰ ਗਣਪਤੀ ਬੱਪਾ ਮੋਰਿਆ, ਮੰਗਲ ਮੂਰਤੀ ਮੋਰਿਆ। ਵਿੱਚ ਚੀਜ਼ਾਂ ਰਹਿ ਗਈਆਂ, ਗੱਲਾਂ ਦੋ ਚਾਰ ਉਹ ਜੋੜ।
ਬੋਲੀਏ ਗਣਪਤੀ ਗਣੇਸ਼ ਮਹਾਰਾਜ ਕੀ ਜੈ। ਸਿਰਸਾ ਕਲੋਨੀ ਵੈਲਫੇਅਰ ਸੋਸਾਇਟੀ ਦੀ ਤਰਫ ਤੋਂ ਔਰ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਅਸੀਂ ਦੂਸਰਾ ਗਣਪਤੀ ਮਹੋਤਸਵ 11 ਸਤੰਬਰ ਤੋਂ ਸ਼ੁਰੂ ਕਰ ਰਹੇ ਹਾਂ। 15 ਨੂੰ ਅਸੀਂ ਸੰਡੇ ਨੂੰ ਦਰਿਆ ਦੇ ਉੱਤੇ ਰਾਹੋਂ ਵਿਸਰਜਨ ਕਰਨਾ ਹੈ। ਸਾਰੇ ਸ਼ਹਿਰ ਵਾਸੀਆਂ ਨੂੰ ਸਾਡੀ ਸੁਸਾਇਟੀ ਦੀ ਤਰਫ ਤੋਂ ਇਹ ਰਿਕੁਐਸਟ ਹੈ ਕਿ ਟਾਈਮ ਤੇ ਆ ਕੇ ਜ਼ਰੂਰ ਉਹਨਾਂ ਦਾ ਗੁਣਗਾਨ ਕਰੋ ਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ।
भारत माता की जय। वंदे। भारतीय जनता पार्टी जिंदाबाद। भारतीय जनता ਪਾਰਟੀ ਜਿੰਦਾਬਾਦ। ਅੱਜ ਸਾਡੇ ਵਿਚਕਾਰ ਸਾਡੇ ਸੂਬੇ ਦੇ ਵਾਈਸ ਪ੍ਰਧਾਨ ਤੇ ਲੋਕ ਸਭਾ ਤੋਂ ਸਾਡੇ ਇਲੈਕਸ਼ਨ ਲੜ ਚੁੱਕੇ ਸਾਡੇ ਆਗੂ ਸ਼੍ਰੀ ਸੁਭਾਸ਼ ਸ਼ਰਮਾ ਜੀ, ਉਹਨਾਂ ਨਾਲ ਸਾਡੇ ਜ਼ਿਲ੍ਹੇ ਦੇ ਜ਼ਿਲ੍ਹਾ ਪ੍ਰਧਾਨ ਸ਼੍ਰੀ ਰਾਜਵਿੰਦਰ ਸਿੰਘ ਲੱਕੀ ਜੀ ਤੇ ਤਿੰਨੋਂ ਵਿਧਾਨ ਸਭਾ ਤੋਂ ਦੇ ਵੱਖ-ਵੱਖ ਮੰਡਲਾਂ ਤੋਂ ਆਏ ਹੋਏ ਸਾਰੇ ਮੰਡਲ ਪ੍ਰਧਾਨ ਸਾਹਿਬਾਨ ਤੇ ਮੇਰੇ ਪੱਤਰਕਾਰ ਵੀਰ, ਉਹਨਾਂ ਦੇ ਇੱਥੇ ਆਏ ਤੇ ਬਹੁਤ ਬਹੁਤ ਜੀ ਆਇਆਂ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਜੈ ਜੈ ਸ਼੍ਰੀ ਰਾਮ। ਆਪ ਜੀ ਜਾਣਦੇ ਹੋ ਕਿ ਜੋ ਸਾਡੀ ਮੁਹਿੰਮ ਚੱਲੀ ਹੈ ਇਹ ਮੋਦੀ ਸਾਹਿਬ ਨੇ ਸਾਡੇ ਪਾਰਟੀ ਹਰੇਕ 6 ਸਾਲ ਬਾਅਦ 'ਚੋਂ ਮੁਹਿੰਮ ਚਲਾਉਂਦੀ ਹੈ, ਜਿਹਨੂੰ ਮੈਂਬਰਸ਼ਿਪ ਅਭਿਆਨ ਕਹਿੰਦੇ ਨੇ। ਇਹ ਪਹਿਲਾਂ 2009 'ਚ ਵੀ ਚੱਲੀ ਅਤੇ ਫਿਰ ਚੱਲੀ ਅਤੇ ਹੁਣ ਦੁਬਾਰਾ ਸ਼ੁਰੂ ਹੋਈ ਹੈ। 2 ਤਰੀਕ ਨੂੰ ਮੋਦੀ ਸਾਹਿਬ ਨੇ ਸਭ ਨਾਲੋਂ ਪਹਿਲਾਂ ਆਪ ਮੈਂਬਰਸ਼ਿਪ ਲੈ ਕੇ ਇਸ ਮੁਹਿੰਮ ਨੂੰ ਸ਼ੁਰੂ ਕੀਤਾ ਅਤੇ ਉਹ ਮੁਹਿੰਮ ਅਸੀਂ ਇਕੱਲੇ ਇਕੱਲੇ ਪਿੰਡ ਤੱਕ ਲੈ ਕੇ ਜਾਣੀ ਹੈ, ਇਕੱਲੇ ਇਕੱਲੇ ਕਾਰਜਕਰਤਾ ਨੇ ਕਿਵੇਂ ਕਿਵੇਂ ਪਿੰਡਾਂ 'ਚ ਬਣਾਉਣੇ ਹੈ, ਉਹਦੇ ਬਾਰੇ ਬੜੇ ਸੰਖੇਪ ਵਿੱਚ ਜਾਣਕਾਰੀ ਦੇਣ ਸਾਡੇ ਵਿਚਕਾਰ ਸਾਡੇ ਸੂਬੇ ਦੇ ਵਾਈਸ ਪ੍ਰਧਾਨ ਸ਼੍ਰੀ ਸੁਭਾਸ਼ ਸ਼ਰਮਾ ਸਾਡੇ ਵਿਚਕਾਰ ਪਹੁੰਚੇ ਨੇ ਅਤੇ ਹੁਣ ਸਾਨੂੰ ਬੜੇ ਹੀ ਵਿਸਥਾਰ ਨਾਲ ਇਹ ਮੁਹਿੰਮ ਬਾਰੇ ਪੂਰਾ ਜਾਣੂ ਕਰਾਉਣਗੇ ਕਿ ਅਸੀਂ ਕਿਵੇਂ ਕਿਵੇਂ ਇਸ ਡਰਾਈਵ ਨੂੰ ਚਲਾਉਣਾ ਹੈ, ਤਾਂ ਕਿ ਜੋ ਕਾਰਜਕਰਤਾ ਆਪਣੇ ਨਗਰ ਜਾ ਕੇ, ਮੰਡਲਾਂ ਜਾ ਕੇ, ਇਕੱਲੇ ਇਕੱਲੇ ਆਪਣੇ ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਇਹਦਾ ਸਦੱਸਿਆ ਬਣਾ ਸਕੇ ਅਤੇ ਸਾਡੀ ਇਸ ਮੁਹਿੰਮ ਨੂੰ ਕਾਮਯਾਬ ਕਰ ਸਕੇ। ਧੰਨਵਾਦ ਜੀ। ਹੁਣ ਮੈਂ ਬੇਨਤੀ ਕਰੂੰਗਾ ਸੁਭਾਸ਼ ਸ਼ਰਮਾ ਜੀ ਨੂੰ, ਉਹ ਆਪ ਸਭ ਦੇ ਅੱਗੇ ਆਪਣੇ ਵਿਚਾਰ।
ਬਹੁਤ ਹੀ ਸਤਿਕਾਰਯੋਗ ਅੱਜ ਦੀ ਮੀਟਿੰਗ ਦੀ ਪ੍ਰਧਾਨਗੀ ਕਰ ਰਹੇ ਨਵਾਂਸ਼ਹਿਰ ਜ਼ਿਲ੍ਹੇ ਦੇ ਬੜੇ ਜੁਝਾਰੂ ਨੌਜਵਾਨ ਜ਼ਿਲ੍ਹਾ ਪ੍ਰਧਾਨ ਰਾਜਵਿੰਦਰ ਲੱਕੀ ਜੀ, ਸਾਡੇ ਜਨਰਲ ਸੈਕਟਰੀ ਅਮਨ ਰਾਣਾ ਜੀ, ਪਾਰਟੀ ਦੀ ਸਾਰੀ ਦਰਜਾ ਬਦਰਜਾ ਲੀਡਰਸ਼ਿਪ ਔਰ ਆਏ ਹੋਏ ਨਵਾਂਸ਼ਹਿਰ ਦੇ ਮੰਡਲ ਦੇ ਸਾਰੇ ਅਹੁਦੇਦਾਰ ਸਾਹਿਬਾਨ, ਜਿਵੇਂ ਕਿ ਸਾਨੂੰ ਪਤਾ ਹੀ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਸਦੱਸਤਾ ਦੀ ਮੁਹਿੰਮ ਬੜੇ ਜ਼ੋਰ ਸ਼ੋਰ ਨਾਲ ਦੇਸ਼ 'ਚ ਸ਼ੁਰੂ ਹੋਈ ਹੈ। 2 ਤਰੀਕ ਨੂੰ ਮਾਨਯੋਗ ਨਰਿੰਦਰ ਮੋਦੀ ਜੀ ਨੂੰ ਪਹਿਲਾ ਮੈਂਬਰ ਬਣਾ ਕਰਕੇ ਸਾਡੇ ਕੌਮੀ ਪ੍ਰਧਾਨ ਨੱਡਾ ਜੀ ਨੇ ਇਸ ਮੁਹਿੰਮ ਦੀ ਸ਼ੁਰੂਆਤ ਕੀਤੀ ਸੀ ਔਰ ਕੱਲ ਪੰਜਾਬ ਦੇ ਅੰਦਰ ਸਾਡੇ ਸੂਬੇ ਦੇ ਪ੍ਰਧਾਨ ਮਾਨਯੋਗ ਸੁਨੀਲ ਜਾਖੜ ਜੀ ਨੂੰ ਮੈਂਬਰ ਬਣਾ ਕਰਕੇ ਇਸ ਮੁਹਿੰਮ ਦੀ ਪੰਜਾਬ 'ਚ ਵੀ ਸ਼ੁਰੂਆਤ ਹੋਈ ਹੈ ਔਰ ਅੱਜ ਉਸੇ ਹੀ ਲੜੀ 'ਚ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਅੰਦਰ ਇਸ ਮੈਂਬਰਸ਼ਿਪ ਮੁਹਿੰਮ ਦੀ ਸ਼ੁਰੂਆਤ ਹੋ ਰਹੀ ਹੈ। ਅੱਜ ਅਸੀਂ ਨਵਾਂਸ਼ਹਿਰ ਜ਼ਿਲ੍ਹੇ 'ਚ ਬੈਠੇ ਹਾਂ, ਇੱਥੇ ਵੀ ਅੱਜ ਅਸੀਂ ਆਪਣੀ ਮੈਂਬਰਸ਼ਿਪ ਮੁਹਿੰਮ ਦੀ ਸ਼ੁਰੂਆਤ ਕਰਾਂਗੇ। ਭਾਰਤੀ ਜਨਤਾ ਪਾਰਟੀ ਦੇਸ਼ ਦੀ ਨਹੀਂ, ਦੁਨੀਆ ਦੀ ਸਭ ਤੋਂ ਬੜੀ ਪਾਰਟੀ ਹੈ। ਜਦੋਂ ਪਿਛਲੀ ਵਾਰ ਸਾਡੀ ਮੈਂਬਰਸ਼ਿਪ ਦੀ ਮੁਹਿੰਮ ਚੱਲੀ ਸੀ ਤੇ ਅਸੀਂ ਇੱਕ ਰਿਕਾਰਡ ਤੋੜ ਮੈਂਬਰ ਬਣਾਏ ਸੀ ਔਰ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਬਣੇ ਸੀ। ਫਿਰ ਇੱਕ ਵਾਰ ਪੂਰੇ ਦੇਸ਼ 'ਚ ਮੁਹਿੰਮ ਸ਼ੁਰੂ ਹੋਈ ਹੈ ਔਰ ਸਾਨੂੰ ਬੜੀ ਆਸ ਤੇ ਉਮੀਦ ਹੈ ਕਿ ਭਾਰਤੀ ਜਨਤਾ ਪਾਰਟੀ ਇਸ ਵਾਰ ਪਿਛਲੀ ਵਾਰ ਨਾਲੋਂ ਵੀ ਜ਼ਿਆਦਾ ਲੋਕਾਂ ਦਾ ਪਿਆਰ ਔਰ ਵਿਸ਼ਵਾਸ ਨੂੰ ਮਿਲੇਗਾ ਔਰ ਪਾਰਟੀ ਦੀ ਮੈਂਬਰਸ਼ਿਪ ਵਧੇਗੀ। ਪੰਜਾਬ 'ਚ ਪਿਛਲੀ ਵਾਰ 23 ਲੱਖ ਪੰਜਾਬੀ ਜਿਹੜੇ ਆ ਉਹ ਭਾਰਤੀ ਜਨਤਾ ਪਾਰਟੀ ਦੇ ਮੈਂਬਰ ਬਣੇ ਸੀ। ਇਸ ਵਾਰ ਅਸੀਂ ਟੀਚਾ ਹੋਰ ਵੀ ਜ਼ਿਆਦਾ ਰੱਖਿਆ, 50 ਲੱਖ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੇ ਮੈਂਬਰ ਬਣਾਉਣ ਦਾ ਟੀਚਾ ਵਿੱਢਿਆ ਗਿਆ ਔਰ ਸਾਡਾ ਟਾਰਗੇਟ ਹੈ ਕਿ ਪੰਜਾਬ ਦੇ ਹਰੇਕ ਪਿੰਡ ਦੇ ਅੰਦਰ, ਹਰੇਕ ਬਸਤੀ, ਹਰੇਕ ਮੁਹੱਲੇ ਦੇ ਅੰਦਰ ਜਾ ਕੇ ਅਸੀਂ ਮੈਂਬਰਸ਼ਿਪ ਮੁਹਿੰਮ ਚਲਾਵਾਂਗੇ। ਔਰ ਪਾਰਟੀ ਦੀ ਜਿਹੜੀ ਇਹ ਮੈਂਬਰਸ਼ਿਪ ਮੁਹਿੰਮ ਹੈ, ਬੜੇ ਜਿਹਨੂੰ ਕਹਿ ਲਓ ਕਿ ਸਾਇੰਟੀਫਿਕ ਤਰੀਕੇ ਨਾਲ ਟੈਕਨੋਲੋਜੀ ਨੂੰ ਇਨਵੋਲਵ ਕਰਦੇ ਹੋਏ ਹੋਣੀ ਹੈ।
ਇੱਕ ਮੈਂਬਰਸ਼ਿਪ ਲਈ ਨੰਬਰ ਜਨਰੇਟ ਹੋਇਆ 8800002024। ਕੋਈ ਵੀ ਵਿਅਕਤੀ ਜਦੋਂ ਆਪਣੇ ਮੋਬਾਈਲ ਨੰਬਰ ਤੋਂ ਇਸ ਤੇ ਮਿਸਡ ਕਾਲ ਕਰੇਗਾ ਤਾਂ ਉਹਨੂੰ ਇੱਕ ਮੈਸੇਜ ਆਏਗਾ। ਜਦੋਂ ਲਿੰਕ ਨੂੰ ਖੋਲ੍ਹੇਗਾ ਤਾਂ ਪੂਰਾ ਪਰਫਾਰਮਾ ਹੈ, ਨਾਮ ਕੀ ਹੈ, ਕਿੱਤਾ ਕੀ ਹੈ, ਪੜ੍ਹਾਈ ਕੀ ਹੈ, ਕਿਹੜੇ ਬੂਥ 'ਚ ਰਹਿੰਦੇ ਹੋ, ਐਡਰੈਸ ਕੀ ਹੈ, ਪਿੰਨ ਕੋਡ ਕੀ ਹੈ। ਉਹ ਸਾਰਾ ਭਰਨ ਤੋਂ ਬਾਅਦ ਜਦੋਂ ਫਾਰਮ ਨੂੰ ਸਬਮਿਟ ਕਰ ਦੇਣਗੇ ਤੇ ਇੱਕ ਹੋਰ ਕੋਡ ਆਏਗਾ। ਜਦੋਂ ਉਸ ਕੋਡ ਨੂੰ ਭਰਨਗੇ ਤੇ ਉਹਨਾਂ ਦਾ ਮੈਂਬਰਸ਼ਿਪ ਦਾ ਕਾਰਡ ਜਿਹੜਾ ਹੈ, ਉਹ ਮੈਂਬਰਸ਼ਿਪ ਦਾ ਕਾਰਡ ਉਹਨਾਂ ਦਾ ਬਣ ਜਾਏਗਾ, ਮੈਂਬਰਸ਼ਿਪ ਦਾ ਨੰਬਰ ਜਨਰੇਟ ਹੋ ਜਾਏਗਾ ਔਰ ਉਹ ਡਾਟਾ ਵੀ ਸਾਡੇ ਕੋਲ ਆ ਜਾਏਗਾ। ਇਸ ਪ੍ਰਕਾਰ ਨਾਲ ਪੂਰੇ ਦੇਸ਼ 'ਚ ਮੈਂਬਰਸ਼ਿਪ ਮੁਹਿੰਮ ਚੱਲ ਰਹੀ ਹੈ ਔਰ ਇਹਦੀ ਇੱਕ ਅੱਛੀ ਗੱਲ ਇਹ ਹੈ ਕਿ ਇੱਕ ਫੋਨ ਤੋਂ ਇੱਕ ਵਿਅਕਤੀ ਇੱਕ ਵਾਰ ਹੀ ਮੈਂਬਰ ਬਣ ਸਕਦਾ ਹੈ। ਜੇ ਮੈਂ ਆਪਣੇ ਨੰਬਰ ਤੋਂ ਇੱਕ ਵਾਰੀ ਮੈਂਬਰ ਬਣ ਗਿਆ ਤੇ ਮੈਂ ਆਪਣੇ ਨੰਬਰ ਤੋਂ ਕਿਸੇ ਹੋਰ ਨੂੰ ਮੈਂਬਰ ਨਹੀਂ ਬਣਾ ਸਕਦਾ ਕਿ ਮੈਂ ਆਪਣੇ ਫੋਨ ਤੋਂ ਹੀ ਲੋਕਾਂ ਨੂੰ ਮੈਂਬਰ ਬਣਾਈ ਜਾਵਾਂ। ਇਸ ਲਈ ਕੋਈ ਇਹਦੇ 'ਚ ਡੁਪਲੀਕੇਸੀ ਨਹੀਂ ਹੋਏਗੀ, ਕੋਈ ਇਹਦੇ 'ਚ ਕਿਸੇ ਪ੍ਰਕਾਰ ਦੀ ਮੈਨੀਪੂਲੇਸ਼ਨ ਨਹੀਂ ਹੋ ਸਕਦੀ। ਜੋ ਵੀ ਮੈਂਬਰ ਬਣੇਗਾ, ਇਸ ਪ੍ਰਕਾਰ ਦਾ ਜਿਹੜਾ ਕਾਰਡ ਹੈ ਉਹਦਾ ਮੈਂਬਰ ਬਣਨ ਤੋਂ ਬਾਅਦ ਬਣ ਜਾਏਗਾ, ਜਿਹਦੇ 'ਚ ਉਹਦੀ ਫੋਟੋ ਵੀ ਹੋਏਗੀ, ਉਹਦਾ ਪੂਰਾ ਮੈਂਬਰਸ਼ਿਪ ਦਾ ਨੰਬਰ ਉਹਦੇ 'ਤੇ ਡਿਸਪਲੇ ਹੋਏਗਾ ਔਰ ਇਸੇ ਪ੍ਰਕਾਰ ਨਾਲ ਇਹ ਮੈਂਬਰਸ਼ਿਪ ਮੁਹਿੰਮ ਜਿਹੜੀ ਹੈ ਅੱਗੇ ਵਧੇਗੀ। ਜਿਨ੍ਹਾਂ ਸਾਥੀਆਂ ਦੇ ਕੋਲ ਸਮਾਰਟਫੋਨ ਨਹੀਂ ਹੈ, ਉਹ ਆਪਣੇ ਫੋਨ ਤੋਂ ਮਿਸਡ ਕਾਲ ਕਰਨਗੇ ਤਾਂ ਕਿਸੇ ਨਾ ਕਿਸੇ ਦੀ ਸਹਾਇਤਾ ਲੈ ਕਰਕੇ ਉਹ ਪਰਫਾਰਮਾ ਭਰ ਕੇ ਸਬਮਿਟ ਕਰਕੇ ਆਪਣਾ ਮੈਂਬਰਸ਼ਿਪ ਕਾਰਡ ਪ੍ਰਾਪਤ ਕਰ ਸਕਦੇ ਆ। ਜਿਨ੍ਹਾਂ ਕੋਲ ਫੋਨ ਦੀ ਸੁਵਿਧਾ ਨਹੀਂ ਹੈ, ਸਿਰਫ ਐਸੇ ਲੋਕਾਂ ਲਈ ਹੀ ਫਿਜ਼ੀਕਲ ਫਾਰਮ ਦੇ ਉੱਤੇ, ਯਾਨੀ ਇੱਕ ਫਾਰਮ ਵੀ ਉਹਦੇ ਲਈ ਅਸੀਂ ਪ੍ਰਿੰਟ ਕੀਤਾ ਹੈ, ਉਹਨਾਂ ਲੋਕਾਂ ਨੂੰ ਸਦੱਸਿਆ ਬਣਾਵਾਂਗੇ। ਲੇਕਿਨ ਅੱਛੀ ਗੱਲ ਇਹ ਹੈ ਕਿ ਮੋਦੀ ਜੀ ਦੇ ਰਾਜ 'ਚ ਦੇਸ਼ ਦੇ ਅੰਦਰ 80% ਤੋਂ ਜ਼ਿਆਦਾ ਲੋਕਾਂ ਕੋਲ ਇਸ ਵੇਲੇ ਮੋਬਾਈਲ ਫੋਨ ਹੈ ਔਰ ਪਿੰਡ ਪਿੰਡ 'ਚ ਇੰਟਰਨੈਟ ਦੀ ਸੁਵਿਧਾ ਉਪਲਬਧ ਹੋਣ ਦੇ ਕਰਕੇ ਇਹ ਜਿਹੜਾ ਸਾਡਾ ਮਿਸਡ ਕਾਲ ਦੇ ਨਾਲ ਮੈਂਬਰਸ਼ਿਪ ਬਣਾਉਣ ਦੀ ਮੁਹਿੰਮ ਹੈ, ਬੜੇ ਜ਼ੋਰ ਸ਼ੋਰ ਨਾਲ ਚੱਲ ਰਹੀ ਹੈ ਔਰ ਪੂਰੇ ਸਟੇਟ ਦੇ ਅੰਦਰ ਵੀ ਔਰ ਦੇਸ਼ ਦੇ ਅੰਦਰ ਵੀ ਇੱਕ ਪੂਰਾ ਡੈਸ਼ਬੋਰਡ ਅਸੀਂ ਲਗਾ ਰਹੇ ਹਾਂ। ਪਲ ਪਲ ਦੀ ਖਬਰ ਉੱਤੇ ਆਏਗੀ। ਜਿਉਂ-ਜਿਉਂ ਮੈਂਬਰਸ਼ਿਪ ਵੱਧਦੇ ਜਾਣਗੇ, ਨੰਬਰ ਵੱਧਦਾ ਜਾਏਗਾ ਉੱਥੇ। ਜਿਵੇਂ ਦੇਸ਼ ਦੀ ਜਨਸੰਖਿਆ ਆਪਾਂ ਦੇਖਦੇ ਹਾਂ ਕਿ ਉਹ ਇਨਕਰੀਜ਼ ਹੁੰਦੀ ਹੈ ਤੇ ਨਾਲ ਨਾਲ ਉਹ ਡਿਸਪਲੇ ਹੁੰਦੀ ਹੈ, ਇਸੇ ਪ੍ਰਕਾਰ ਨਾਲ ਸਟੇਟ ਦੇ ਹੈੱਡਕੁਆਟਰ 'ਚ ਵੀ ਅਸੀਂ ਉਹ ਡੈਸ਼ਬੋਰਡ ਲਗਾ ਰਹੇ ਹਾਂ। ਜਦੋਂ ਜਦੋਂ ਪਿੰਡ ਪਿੰਡ ਤੋਂ ਮੈਂਬਰ ਬਣਦੇ ਜਾਣਗੇ, ਉਹ ਨਾਲ ਨਾਲ ਵੱਧਦਾ ਜਾਏਗਾ ਔਰ ਕਿਉਂਕਿ ਪਿੰਨ ਕੋਡ ਨੰਬਰ ਵੀ ਨਾਲ ਪਰਫਾਰਮੇ 'ਚ ਲਏ ਜਾ ਰਹੇ ਨੇ, ਇਸ ਕਰਕੇ ਸਾਰਾ ਡਾਟਾ ਅਸੀਂ ਬੂਥ ਵਾਈਜ਼ ਸਾਡੇ ਕੋਲ ਆ ਜਾਏਗਾ, ਕਿਸ ਪਿੰਡ 'ਚੋਂ ਕਿੰਨੇ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਦੀ ਸਦੱਸਤਾ ਲਈ ਹੈ। ਸੋ ਇੱਕ ਬਹੁਤ ਜਿਹਨੂੰ ਕਹਿ ਲਓ ਕਿ ਨਿਵੇਕਲੀ ਮੁਹਿੰਮ ਹੈ ਔਰ ਬਹੁਤ ਸਾਇੰਟੀਫਿਕ ਤਰੀਕੇ ਦੇ ਨਾਲ ਇਹ ਪੂਰੀ ਮੁਹਿੰਮ ਚੱਲੇਗੀ ਔਰ ਅਗਲੇ 25 ਸਤੰਬਰ ਤੱਕ ਫਸਟ ਫੇਸ ਇਸ ਮੈਂਬਰਸ਼ਿਪ ਦਾ ਪੂਰਾ ਹੋਣਾ ਹੈ।
25 ਸਤੰਬਰ ਤੋਂ ਬਾਅਦ 6 ਦਿਨ ਰਿਵਿਊ ਹੋਏਗਾ ਔਰ ਫਿਰ 1 ਅਕਤੂਬਰ ਤੋਂ ਲੈ ਕਰਕੇ ਦੂਸਰਾ ਫੇਜ਼ ਮੁਹਿੰਮ ਦਾ ਸ਼ੁਰੂ ਹੋਏਗਾ, ਜਿਹਦੇ 'ਚ ਅਸੀਂ ਐਕਟਿਵ ਮੈਂਬਰ ਬਣਾਵਾਂਗੇ। ਕੋਈ ਵੀ ਵਿਅਕਤੀ ਜਿਹੜਾ ਐਕਟਿਵ ਮੈਂਬਰ ਬਣਨਾ ਚਾਹੁੰਦਾ ਹੈ, ਉਹਨੂੰ 100 ਮੈਂਬਰ ਬਣਾਉਣੇ ਪੈਣਗੇ। ਜਦੋਂ 100 ਮੈਂਬਰ ਬਣਾ ਕੇ ਪਰਫਾਰਮਾ ਭਰ ਕੇ ਆਪਣੀ 100 ਰੁਪਇਆ ਫੀਸ ਸਬਮਿਟ ਕਰੇਗਾ, ਤਾਂ ਹੀ ਉਹ ਐਕਟਿਵ ਮੈਂਬਰ ਬਣ ਸਕਦਾ ਹੈ। ਔਰ ਕੋਈ ਵੀ ਅਹੁਦਾ ਅਗਰ ਪਾਰਟੀ ਦਾ ਲੈਣਾ ਹੈ, ਬੂਥ ਤੋਂ ਲੈ ਕਰਕੇ ਰਾਸ਼ਟਰੀ ਸਤਰ ਤੱਕ, ਤੇ ਉਹਨੂੰ ਐਕਟਿਵ ਮੈਂਬਰ ਹੋਣਾ ਪਾਰਟੀ ਦਾ ਜ਼ਰੂਰੀ ਹੈ। ਇਸ ਕਰਕੇ ਉਹ ਐਕਟਿਵ ਮੈਂਬਰਸ਼ਿਪ ਦੀ ਮੁਹਿੰਮ ਵੀ 1 ਅਕਤੂਬਰ ਤੋਂ ਸ਼ੁਰੂ ਹੋਏਗੀ ਸੈਕੰਡ ਫੇਜ਼ ਦੇ ਅੰਦਰ ਔਰ 15 ਅਕਤੂਬਰ ਤੱਕ ਚੱਲੇਗੀ। ਤਾਂ ਕੁੱਲ ਮਿਲਾ ਕੇ ਡੇਢ ਮਹੀਨੇ ਦਾ ਇਹ ਅਭਿਆਨ ਹੈ ਔਰ ਇਸ ਅਭਿਆਨ 'ਚ ਵੱਡੀ ਗਿਣਤੀ 'ਚ, ਕਰੋੜਾਂ ਦੀ ਗਿਣਤੀ 'ਚ ਦੇਸ਼ ਭਰ 'ਚ ਭਾਰਤੀ ਜਨਤਾ ਪਾਰਟੀ ਦੇ ਸਦੱਸਿਆ ਬਣਨਗੇ ਔਰ ਉਹਦੇ ਬਾਅਦ ਫਿਰ ਪਾਰਟੀ ਦੇ ਸੰਗਠਨਾਤਮਕ ਚੁਣਾਵਾਂ ਦੀ ਜਿਹੜੀ ਆ ਉਹ ਸ਼ੁਰੂਆਤ ਹੋਏਗੀ, ਮੁਹਿੰਮ ਚੱਲੂਗੀ। ਸੋ ਅੱਜ ਅਸੀਂ ਨਵਾਂਸ਼ਹਿਰ ਦੇ ਅੰਦਰ ਇਸ ਮੁਹਿੰਮ ਨੂੰ ਲਾਂਚ ਕਰ ਰਹੇ ਹਾਂ ਔਰ ਮੈਨੂੰ ਪੂਰੀ ਉਮੀਦ ਹੈ ਕਿ ਨਵਾਂਸ਼ਹਿਰ ਜ਼ਿਲ੍ਹੇ ਦੀਆਂ ਤਿੰਨੋਂ ਵਿਧਾਨ ਸਭਾ ਔਰ ਉਹਨਾਂ ਦੇ ਜਿਹੜੇ 12 ਮੰਡਲ ਨੇ, ਉਹਦੇ ਅੰਦਰ ਚਾਹੇ ਕਸਬੇ ਆਉਂਦੇ ਨੇ, ਚਾਹੇ ਪਿੰਡ ਆਉਂਦੇ ਨੇ, ਪਿੰਡ ਪਿੰਡ ਅਸੀਂ ਕੈਂਪ ਲਗਾ ਕਰਕੇ ਵੀ, ਘਰ ਘਰ ਜਾ ਕਰਕੇ ਵੀ, ਸਮਾਜਿਕ ਸੰਸਥਾਵਾਂ ਨੂੰ ਇਨਵੋਲਵ ਕਰਕੇ ਵੀ ਵੱਡੇ ਪੱਧਰ ਤੇ ਮੈਂਬਰਸ਼ਿਪ ਮੁਹਿੰਮ ਚਲਾਵਾਂਗੇ ਔਰ ਫਿਰ ਡੇਢ ਮਹੀਨੇ ਬਾਅਦ ਦੁਬਾਰਾ ਪ੍ਰੈਸ ਦੇ ਮਾਧਿਅਮ ਨਾਲ ਨਵਾਂਸ਼ਹਿਰ ਦੀ ਜਨਤਾ ਦੇ ਸਾਹਮਣੇ ਉਹ ਡਾਟਾ ਲੈ ਕੇ ਆਵਾਂਗੇ ਕਿ ਨਵਾਂਸ਼ਹਿਰ 'ਚ ਕਿੰਨਾ ਰਿਸਪਾਂਸ ਪਾਰਟੀ ਨੂੰ ਮਿਲਿਆ। ਮੈਨੂੰ ਉਮੀਦ ਹੈ ਕਿ ਸਾਡੀ ਯੋਗ ਜਿਹੜੀ ਟੀਮ ਹੈ ਜ਼ਿਲ੍ਹਾ ਪ੍ਰਧਾਨ ਜੀ ਦੀ ਅਗਵਾਈ 'ਚ, ਉਹ ਪੂਰੇ ਜੋਸ਼ੋ ਖਰੋਸ਼ ਦੇ ਨਾਲ ਇਸ ਮੈਂਬਰਸ਼ਿਪ ਮੁਹਿੰਮ 'ਚ ਸ਼ਾਮਿਲ ਹੈ।
ਦੋ ਫੜ ਇੱਧਰ
ਓਏ ਥੋੜਾ ਅੱਗੇ ਕਰ ਲਓ।
नंबर नहीं हो रहा है। नहीं, कोई बात नहीं, आप।
ਸੋ ਇਹ ਮੈਂਬਰਸ਼ਿਪ ਦਾ ਨੰਬਰ ਹੈ 8800002024। ਸੋ ਇਸ ਮੈਂਬਰਸ਼ਿਪ ਦੇ ਨੰਬਰ ਦੇ ਮਾਧਿਅਮ ਦੇ ਨਾਲ ਜਿਹੜਾ ਸਭ ਲੋਕ ਇਹਦੇ ਸਦੱਸਿਆ ਬਣ ਸਕਣਗੇ। ਬਹੁਤ ਬਹੁਤ ਧੰਨਵਾਦ। ਸੋ ਮੇਰੀ ਸਭ ਸਾਥੀਆਂ ਨੂੰ ਅਪੀਲ ਹੈ ਕਿ ਆਪਣੇ ਆਪਣੇ ਮੋਬਾਈਲ ਨਿਕਾਲ ਕੇ ਇਸ ਨੰਬਰ ਤੇ ਡਾਇਲ ਕਰੋ ਤਾਂ ਕਿ ਆਪਾਂ ਮੈਂਬਰਸ਼ਿਪ ਦਾ ਪ੍ਰੋਸੈਸ ਸ਼ੁਰੂ ਕਰ ਸਕੀਏ। ਇੱਕ ਵਾਰੀ ਸਭ ਲੋਕ ਆਪਣੇ ਆਪਣੇ ਮੋਬਾਈਲ ਨਿਕਾਲ ਲਓ, तो ਆਪਣੇ ਆਪਣੇ ਸਕਰੀਨਸ਼ਾਟ ਲੈ ਆਓ ਫਿਰ ਇੱਕ ਵਾਰੀ।
ਸਭ ਬਣ ਚੁੱਕੇ ਆ ਜੀ ਆਲਰੇਡੀ। ਪਾਰਟੀ ਦੇ ਪੰਜਾਬ ਦੇ ਵਾਈਸ ਪ੍ਰਧਾਨ, ਸਾਡੇ ਵੱਡੇ ਭਰਾ ਡਾਕਟਰ ਸੁਭਾਸ਼ ਸ਼ਰਮਾ ਜੀ ਅੱਜ ਇਸ ਮੈਂਬਰਸ਼ਿਪ ਡਰਾਈਵ ਨੂੰ ਲਾਂਚ ਕਰਨ ਲਈ ਇੱਥੇ ਨਵਾਂਸ਼ਹਿਰ ਜ਼ਿਲ੍ਹੇ ਦੇ ਅੰਦਰ ਆਏ ਆ। ਪਾਰਟੀ ਹਾਈ ਕਮਾਂਡ ਨੇ ਇਹਨਾਂ ਦੀ ਜ਼ਿੰਮੇਵਾਰੀ ਲਾਈ। ਮੈਂ ਸਮਝਦਾ ਕਿ ਜਿੱਦਾਂ ਡਾਕਟਰ ਸੁਭਾਸ਼ ਸ਼ਰਮਾ ਜੀ ਜਦੋਂ ਇਲੈਕਸ਼ਨ ਲੜਿਆ, ਜਿਸ ਜੋਸ਼ ਦੇ ਨਾਲ ਹਰ ਲੋਕ ਸਭਾ, ਹਰ ਵਿਧਾਨ ਸਭਾ ਦੇ ਵਿੱਚ ਪਹੁੰਚੇ, ਮੀਟਿੰਗਾਂ ਕੀਤੀਆਂ, ਲੋਕ ਸਭਾ ਦੇ ਜਿਹੜੇ ਰਿਜ਼ਲਟ ਸੀ ਉਹ ਵੀ ਮੈਂ ਸਮਝਦਾ ਕਿਤੇ ਨਾ ਕਿਤੇ ਘੱਟ ਸਮਾਂ ਮਿਲਣ ਤੋਂ ਬਾਅਦ ਵੀ ਬਹੁਤ ਸਾਰੇ ਹਲਕਿਆਂ ਦੇ ਵਿੱਚ ਚੰਗੀ ਚੰਗੀ ਫਾਈਟ ਦਿੱਤੀ ਗਈ ਇਹਨਾਂ ਵੱਲੋਂ। ਅਤੇ ਉਸ ਤੋਂ ਵੱਧ ਖੁਸ਼ੀ ਦੀ ਗੱਲ ਇਹ ਹੈ ਕਿ ਜਿੱਥੇ ਬਾਕੀ ਪਾਰਟੀਆਂ ਦੇ ਜਿਹੜੇ ਉਮੀਦਵਾਰ ਸੀ ਉਹਨਾਂ ਦੇ ਅੱਜ ਕੱਲ੍ਹ ਦਰਸ਼ਨ ਨਹੀਂ ਹੋ ਰਹੇ, ਅਤੇ ਡਾਕਟਰ ਸੁਭਾਸ਼ ਸ਼ਰਮਾ ਜੀ ਰੋਜ਼ ਕਿਤੇ ਨਾ ਕਿਤੇ, ਚਾਹੇ ਮੋਹਾਲੀ, ਖਰੜ, ਰੋਪੜ, ਨੰਗਲ, ਬਲਾਚੌਰ, ਗੜ੍ਹਸ਼ੰਕਰ, ਨਵਾਂਸ਼ਹਿਰ, ਆਪਣੀਆਂ ਗਤੀਵਿਧੀਆਂ ਨੂੰ ਲਗਾਤਾਰ ਜਾਰੀ ਰੱਖਿਆ ਹੋਇਆ ਇਹਨਾਂ ਨੇ। ਉਸ ਚੀਜ਼ ਨਾਲ ਮੈਂ ਇਹ ਸਮਝਦਾ ਕਿ ਇੱਕ ਲੋਕਾਂ 'ਚ ਬੜਾ ਵਧੀਆ ਮੈਸੇਜ ਆ ਰਿਹਾ ਹੈ। ਅਤੇ ਮੈਂ ਤੁਹਾਡੇ ਨਾਲ ਇੱਕ ਹੋਰ ਗੱਲ ਸਾਂਝੀ ਕਰਨਾ ਚਾਹੁੰਦਾ ਕਿ ਪਿੱਛੇ ਜੇ ਮੈਂ ਅਤੇ ਡਾਕਟਰ ਸਾਹਿਬ ਇੱਕ ਪਿੰਡ 'ਚ ਗਏ ਬਲਾਚੌਰ ਦੇ, ਉੱਥੇ ਪਿੰਡ ਵਾਲੇ ਕਹਿੰਦੇ ਕਿ ਸਾਨੂੰ ਨਾ ਜਿਹੜਾ ਕਿਸਾਨਾਂ ਦਾ ਪੈਸਾ ਸੀ ਕਿਸਾਨ ਸਨਮਾਨ ਨਿਧੀ ਦਾ, ਉਹ ਮਿਲਦਾ ਸੀ, ਬੰਦ ਹੋ ਗਿਆ। ਅਤੇ ਕਹਿੰਦੇ ਕੋਈ ਨਹੀਂ, ਤੁਹਾਡਾ ਇਹ ਮਸਲਾ ਅਸੀਂ ਹੱਲ ਕਰਾਂਗੇ, ਤੁਹਾਡੇ ਪਿੰਡ ਦੇ ਵਿੱਚ ਕੋਈ ਕੈਂਪ ਲਵਾ ਦਾਂਗੇ ਜਿਹਤੋਂ ਪਤਾ ਲੱਗ ਜੂਗਾ ਕਿ ਕਿਉਂ ਬੰਦ ਹੈ। ਚਲੋ ਕੁਛ ਦਿਨ ਨਿਕਲ ਗਏ, ਫਿਰ ਉਹ ਇੱਕ ਦਿਨ ਬਲਾਚੌਰ ਸਾਡੇ ਆਫਿਸ ਆ ਗਏ BJP ਦੇ, ਕਹਿੰਦੇ ਜੀ ਤੁਸੀਂ ਉਹ ਕਿਹਾ ਸੀ। ਮੈਂ ਕਿਹਾ ਯਾਰ ਬਿਲਕੁਲ ਕਿਹਾ ਸੀ। ਮੈਂ ਡਾਕਟਰ ਸਾਹਿਬ ਨਾਲ ਗੱਲ ਕੀਤੀ, ਇਹ ਕਹਿੰਦੇ ਕੋਈ ਨਹੀਂ ਆਪਾਂ ਅਰੇਂਜ ਕਰਦੇ ਹਾਂ। ਇਹਨਾਂ ਨੇ ਟਾਈ ਅਪ ਕਰ ਦਿੱਤਾ ਕਿ ਕਿਹੜੀ ਟੀਮ ਆਊਗੀ, ਕਿੱਥੇ ਆਊਗੀ। ਬੜੇ ਸ਼ਾਰਟ ਨੋਟਿਸ 'ਤੇ ਮੇਰਾ ਖਿਆਲ 22 ਤਰੀਕ ਨੂੰ ਅਸੀਂ ਇਹ ਫੈਸਲਾ ਕੀਤਾ ਕਿ ਬਲਾਚੌਰ ਅਸੀਂ ਉਹ ਕੈਂਪ ਲਾਉਣਾ ਹੈ, ਭਾਰਤ ਸਰਕਾਰ ਦੀਆਂ ਜਿਹੜੀਆਂ ਅਲੱਗ-ਅਲੱਗ ਸਕੀਮਾਂ ਚੱਲ ਰਹੀਆਂ, ਅਤੇ 25 ਨੂੰ ਉਹ ਪ੍ਰੋਗਰਾਮ ਰੱਖਿਆ ਸੀ ਅਸੀਂ। 22 ਸਾਡਾ ਇੱਦਾਂ ਨਿਕਲ ਗਿਆ, 23 ਤੋਂ ਬਾਅਦ 24 ਨੂੰ ਫੇਰ ਮੀਟਿੰਗ ਸੀ। ਅਸੀਂ ਸਿਰਫ ਆਪਣੇ ਜਿਹੜੇ ਸਾਡੇ ਲੋਕ ਸੀਗੇ ਉਹਨਾਂ ਨੂੰ ਸੋਸ਼ਲ ਮੀਡੀਆ ਦੇ ਰਾਹੀਂ ਅਸੀਂ ਆਪਣਾ ਮੈਸੇਜ ਦਿੱਤਾ, ਅਤੇ ਉਹ ਮੈਸੇਜ ਦੇਣ ਤੋਂ ਬਾਅਦ ਤੁਸੀਂ ਇਹ ਹਿਸਾਬ ਲਾ ਲਓ ਕਿ 10 ਵਜੇ ਅਸੀਂ ਕੈਂਪ ਸ਼ੁਰੂ ਕਰਨਾ ਸੀ ਅਤੇ 9:15 ਵਜੇ ਸਾਡੇ ਆਫਿਸ 'ਚ ਲਾਈਨਾਂ ਲੱਗ ਗਈਆਂ। ਸਵੇਰੇ 10 ਵਜੇ ਟੀਮ ਆ ਗਈ ਸੀ, 5 ਮੈਂਬਰ ਆਏ ਸੀ, 3 ਜਿਹੜੇ ਆਪਣੇ ਲੈਪਟਾਪ ਲੈ ਕੇ ਆਏ ਸੀ, 2 ਵੈਸੇ ਸੀ ਨਾਲ, ਅਤੇ 4 ਵਜੇ ਤੱਕ ਚਾਹ ਪੀਣ ਦਾ ਟਾਈਮ ਵੀ ਨਹੀਂ ਮਿਲਿਆ ਉਹਨਾਂ ਨੂੰ, ਟੀਮ ਨੂੰ, ਕਿਉਂਕਿ ਇੰਨਾ ਰਸ਼, ਇੰਨਾ ਲੋਕ ਇੱਥੋਂ ਦੀ ਸਰਕਾਰ ਤੋਂ ਇੰਨੇ ਕੁ ਦੁਖੀ ਹੋ ਚੁੱਕੇ ਹੈ, ਕਿਉਂਕਿ ਦਫ਼ਤਰਾਂ ਦੇ ਵਿੱਚ, ਮਹਿਕਮਿਆਂ 'ਚ ਕੋਈ ਸੁਣਦਾ ਹੀ ਨਹੀਂ, ਇਸ ਕਰਕੇ ਉਹ ਦੁਖੀ ਹੋ ਕੇ ਸਾਡੇ ਆਫਿਸ 'ਚ ਉਹਨਾਂ ਨੂੰ ਆਉਣਾ ਪਿਆ। ਦੂਸਰਾ, ਤਕਰੀਬਨ 900 ਦੇ ਕਰੀਬ ਬੰਦਾ ਉੱਥੇ ਆਇਆ। ਬਹੁਤ ਸਾਰੇ ਲੋਕਾਂ ਦਾ ਮੌਕੇ ਤੇ ਹੱਲ ਹੋਇਆ, ਬਹੁਤ ਸਾਰਿਆਂ ਨੂੰ ਅਸੀਂ ਗਾਈਡ ਕਰਤਾ ਕਿ ਇਸ ਢੰਗ ਨਾਲ ਤੁਹਾਡਾ ਇਹ ਕੰਮ ਹੋਊਗਾ। ਉਸ ਤੋਂ ਬਾਅਦ ਅਸੀਂ ਸੋਚਿਆ, ਯਾਰ ਇੱਥੇ ਬਲਾਚੌਰ ਇੰਨੇ ਆਏ ਆ ਵੀ ਕਿਆ ਇਹ ਸਿਰਫ ਬਲਾਚੌਰ ਦੀ ਕਹਾਣੀ ਸੀ ਜਾਂ ਹੋਰ ਬਾਕੀ ਇਲਾਕਿਆਂ ਵਿੱਚ ਵੀ ਇਹੀ ਹਾਲ ਹੈ? ਫਿਰ ਅਸੀਂ ਇੱਕ ਹਫ਼ਤੇ ਬਾਅਦ ਕਾਠਗੜ੍ਹ ਰੱਖ ਲਿਆ ਪ੍ਰੋਗਰਾਮ। ਸੇਮ ਉਹੀ 15 ਜਣਿਆਂ ਦੀ ਟੀਮ ਆਈ ਸਾਡੀ ਤੇ 700 ਦੇ ਕਰੀਬ ਉੱਥੇ ਲੋਕ ਭਾਰਤ ਸਰਕਾਰ ਦੀਆਂ ਸਕੀਮਾਂ ਦਾ ਲਾਭ ਲੈਣ ਵਾਸਤੇ ਉੱਥੇ ਪਹੁੰਚੇ। ਇਸ ਤੋਂ ਇਹ ਜਾੜ ਦੇ ਵੀ ਜਾਵਾਂਗੇ, ਬਲਾਚੌਰ ਦੇ ਅਲੱਗ-ਅਲੱਗ ਹਿੱਸਿਆਂ 'ਚ ਵੀ ਜਾਵਾਂਗੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ। ਤੇ ਮੈਂ ਸਮਝਦਾ ਕਿ ਜੇ ਉਹ ਪ੍ਰੋਗਰਾਮ ਅਸੀਂ ਇਹਨੂੰ ਕੰਟੀਨਿਊ ਕਰਦੇ ਰਹੇ ਤਾਂ ਜਿਹੜਾ ਅਸੀਂ ਆਹ ਹੁਣ ਲੋਕਾਂ ਨੂੰ ਕਹਿ ਰਹੇ ਨਾ ਕਿ ਮਿਸ ਕਾਲ ਕਰੋ, ਕਹਿਣ ਦੀ ਲੋੜ ਨਹੀਂ ਪੈਣੀ, ਲੋਕਾਂ ਨੇ ਆਪਣੇ ਆਪ ਤੁਹਾਡੇ ਮੈਂਬਰ ਬਣਨਾ ਸ਼ੁਰੂ ਹੋ ਜਾਣਾ। ਰਹੀ ਗੱਲ ਜਿਹੜੀ ਇਹ ਮੁਹਿੰਮ ਚੱਲ ਰਹੀ ਹੈ ਮੈਂਬਰਸ਼ਿਪ ਡਰਾਈਵ, ਦੇਖੋ ਲੋਕ ਚਾਹੁੰਦੇ ਆ ਆਪਣੇ ਨਾਲ ਜੁੜਨਾ। ਇਹ ਹੁਣ ਸਾਡੀ ਕਪੈਸਿਟੀ, ਸਾਡੀ ਕੈਪੇਬਿਲਿਟੀ ਹੈ ਕਿ ਅਸੀਂ ਕਿੰਨੇ ਲੋਕਾਂ ਨੂੰ ਜੋੜ ਸਕਦੇ ਨਾਲ। ਮੈਂ ਹਜੇ ਬਹੁਤਾ ਜ਼ੋਰ ਨਹੀਂ ਲਾਇਆ, ਮੈਂ ਕੱਲ੍ਹ ਸ਼ੁਰੂ ਕੀਤਾ ਸੀ, ਮੈਂ ਕੁਝ ਬੰਦਿਆਂ ਨੂੰ ਕਿਹਾ ਤੇ ਮੈਂ 20-25 ਬੰਦੇ ਨਾਲ ਆਪਣੇ ਜੋੜ ਲਏ। ਅਮਨ ਰਾਣਾ ਮੈਨੂੰ ਦਿਖਾ ਰਿਹਾ ਸੀ ਕਿ 30 ਬੰਦਿਆਂ ਨੇ ਇਹਨਾਂ ਦੇ ਕਹਿਣ ਤੇ ਮੈਂਬਰ ਬਣ ਗਏ 30। ਜੇ ਅਸੀਂ ਸਾਰੇ ਜਣੇ ਕੋਸ਼ਿਸ਼ ਕਰਾਂਗੇ ਤਾਂ ਮੈਂ ਇਹ ਸਮਝਦਾ ਕਿ ਜਿੰਨੀ ਸਾਨੂੰ ਵੋਟ ਪਈ ਆ ਉਹਦੇ ਨਾਲ ਵੱਧ ਅਸੀਂ ਮੈਂਬਰ ਬਣਾ ਲਾਂਗੇ। ਇਸ ਕਰਕੇ ਤੁਹਾਡੇ ਸਹਿਯੋਗ ਦੀ ਪਾਰਟੀ ਨੂੰ ਲੋੜ ਹੈ, ਸਾਨੂੰ ਵੀ ਲੋੜ ਹੈ, ਪਾਰਟੀ ਨੂੰ ਵੀ ਲੋੜ ਹੈ। ਤੁਸੀਂ ਵੱਧ ਤੋਂ ਸਾਰੇ ਜਣੇ ਇਕੱਠੇ ਹੋ ਕੇ ਆਪਾਂ ਮਿਹਨਤ ਕਰੀਏ ਤੇ ਤਾਂ ਕਿ ਲੋਕਾਂ ਨੂੰ ਜੋੜ ਸਕੀਏ, ਮੈਂਬਰ ਬਣਾ ਸਕੀਏ। ਅੱਜ ਜੇ ਅਸੀਂ ਕੋਈ ਗੱਲ ਕਰਦੇ ਹਾਂ ਕੇਂਦਰ ਸਰਕਾਰ ਦੀਆਂ ਸਕੀਮਾਂ ਦੀ, ਉਹ ਤਾਂ ਕਰ ਪਾ ਰਹੇ ਹਾਂ ਕਿ ਦਿੱਲੀ ਦੇ ਵਿੱਚ ਸਾਡੀ ਸਰਕਾਰ ਹੈ ਤੇ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਲੋਕਾਂ ਲਈ ਕੰਮ ਕਰ ਰਹੇ। ਇਹੀ ਚੀਜ਼ ਇੱਥੇ ਪੰਜਾਬ ਦੇ ਅੰਦਰ ਜੇ ਅਸੀਂ ਲੋਕਾਂ ਦੀ ਮਦਦ ਕਰਾਂਗੇ ਤਾਂ ਪੰਜਾਬ ਸਰਕਾਰ ਬਣੂਗੀ, ਤਾਂ ਅਸੀਂ ਇੱਥੇ ਕੰਮ ਕਰਵਾ ਸਕਾਂਗੇ, ਤਾਂ ਅਹੁਦਿਆਂ 'ਤੇ ਬੈਠਾਂਗੇ, ਤਾਂ ਲੋਕਾਂ ਦੀ ਸੇਵਾ ਕਰ ਸਕਾਂਗੇ। ਤੇ ਉਹਦੇ ਲਈ ਸਾਨੂੰ ਸਾਰਿਆਂ ਨੂੰ ਮਿਹਨਤ ਕਰਨੀ ਪੈਣੀ ਹੈ। ਮੈਂ ਖਾਸ ਤੌਰ 'ਤੇ ਫੇਰ ਜਿੱਥੇ ਤੁਹਾਡਾ ਸਾਰਿਆਂ ਦਾ, ਮੇਰਾ ਸਾਡੇ ਪੱਤਰਕਾਰ ਭਾਈਚਾਰਾ ਸਾਰਾ ਪਹੁੰਚਿਆ ਹੋਇਆ, ਸਾਡੀ ਲੀਡਰਸ਼ਿਪ ਸਾਰੀ ਪਹੁੰਚੀ ਹੋਈ ਹੈ ਮੰਡਲਾਂ ਤੋਂ, ਜ਼ਿਲ੍ਹੇ ਤੋਂ, ਜਿੱਥੇ ਤੁਹਾਡਾ ਧੰਨਵਾਦ ਕਰਦਾ, ਉੱਥੇ ਮੈਂ ਆਪਣੇ ਵੱਡੇ ਭਰਾ ਡਾਕਟਰ ਸੁਭਾਸ਼ ਸ਼ਰਮਾ ਜੀ, ਇੰਨਾ ਹੌਸਲਾ, ਮੈਂ ਤੁਹਾਨੂੰ ਇਹ ਦੱਸਦਾ ਕਿ ਇਹ ਨਾ ਇਲੈਕਸ਼ਨ ਲੜ ਕੇ ਚਲੇ ਜਾਂਦੇ ਤੇ ਮੁੜ ਕੇ ਆਉਂਦੇ ਨਾ, ਤਾਂ ਸਾਨੂੰ ਵੀ ਲੋਕਾਂ ਨੇ ਕਹਿਣਾ ਸੀ, ਸਾਡੇ ਤੋਂ ਵੀ ਮਤਲਬ ਲੋਕਾਂ ਨੂੰ ਫੇਸ ਕਰਨਾ ਔਖਾ ਹੋ ਜਾਣਾ ਸੀ। ਦੌੜੇ ਫਿਰਦੇ ਆ, ਭੱਜੇ ਫਿਰਦੇ ਆ ਕੰਮ ਨੂੰ, ਸਾਨੂੰ ਆਪ ਪੁੱਛਦੇ ਆ ਵੀ ਦੱਸੋ ਯਾਰ ਕਿੱਥੇ ਮੇਰੀ ਲੋੜ ਹੈ।
ਛੋਟੇ ਛੋਟੇ ਇੰਨੀ ਮਿਹਨਤ ਤਾਂ ਇੱਕ ਐਮਸੀ ਆਪਣੇ ਵਾਰਡ 'ਚ ਨਹੀਂ ਕਰਦਾ ਜਿੰਨਾ ਇਹ ਪੂਰੇ ਲੋਕ ਸਭਾ ਹਲਕੇ 'ਚ ਕਰਨ ਲੱਗੇ। ਤੇ ਜੇ ਇਹ ਕਰਨ ਲੱਗੇ ਯਾਰ, ਆਪਣਾ ਵੀ ਉਹੀ ਫਰਜ਼ ਬਣਦਾ, ਅਸੀਂ ਵੀ ਆਪਣੀ ਆਪਣੀ ਮਿਹਨਤ ਕਰੀਏ, ਆਪਣੇ ਆਪਣੇ ਏਰੀਆ 'ਚ ਮਿਹਨਤ ਕਰੀਏ। ਤੇ ਮੈਂ ਸਮਝਦਾ ਕਿ ਚੰਗੇ ਰਿਜ਼ਲਟ ਆਉਣਗੇ। ਤੇ ਫਿਰ ਦੁਬਾਰਾ ਮੈਂ ਡਾਕਟਰ ਸੁਭਾਸ਼ ਸ਼ਰਮਾ ਜੀ ਦਾ ਵੀ ਧੰਨਵਾਦ ਕਰਦਾ ਤੇ ਇਸੇ ਤਰ੍ਹਾਂ ਇਹ ਇੱਥੇ ਆਈ ਜਾਣ ਤੇ ਸਾਡਾ ਹੌਸਲਾ ਵਧਾਈ ਜਾਣ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
Hello everyone, I hope so ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। This side is Nitasha from MAS Immigration. ਮੈਂ ਅੱਜ ਦੀ ਇਸ ਵੀਡੀਓ ਵਿੱਚ ਉਹਨਾਂ ਕਲਾਇੰਟਸ ਦੀ ਗੱਲ ਕਰਨਾ ਚਾਹੁੰਦੀ ਹਾਂ ਜੋ ਕੈਨੇਡਾ ਵਿਜ਼ਟਰ ਵੀਜ਼ਾ ਤੇ ਗਏ ਹੋਏ ਨੇ ਤੇ ਉਹ ਹੁਣ LMIA ਲੈਣਾ ਚਾਹੁੰਦੇ ਨੇ। ਸਾਡੇ ਕੋਲ ਬਹੁਤ ਸਾਰੇ EMPLOYEES ਨੇ ਜਿਨ੍ਹਾਂ ਨੂੰ ਸਕਿੱਲ ਵਰਕਰਸ ਦੀ ਲੋੜ ਹੈ, like office assistant, bookkeepers, carpenters, general store manager, shipper, cleaner। ਇਸ ਤਰ੍ਹਾਂ ਦੀ ਬਹੁਤ ਸਾਰੀਆਂ ਜੌਬਸ ਅਵੇਲੇਬਲ ਨੇ। ਤੁਸੀਂ LMIA apply ਕਰਨਾ ਚਾਹੁੰਦੇ ਹੋ ਤਾਂ ਸਾਡੇ Canadian office MAS Immigration, unit 211, 4515 Ebenezer Road, Brampton visit ਕਰੋ। ਦਿੱਤੇ ਗਏ ਨੰਬਰ 437 438 8599 ਤੇ ਡਾਇਰੈਕਟ ਕਾਲ ਕਰੋ। ਅਗਰ ਤੁਸੀਂ ਇੰਡੀਆ ਵਿੱਚ ਹੋ, ਕਿਸੇ ਵੀ ਪ੍ਰਕਾਰ ਦੀ ਇਨਫੋਰਮੇਸ਼ਨ ਜਾਂ ਅਪਡੇਟ ਲੈਣਾ ਚਾਹੁੰਦੇ ਹੋ ਜਾਂ ਵਰਕ ਪਰਮਿਟ ਜਾਂ ਵਿਜ਼ਟਰ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਸਾਡੀ Indian office MAS Immigration, near Gurdwara Tahli Sahib road visit ਕਰੋ ਜਾਂ ਸਾਡੇ ਦਿੱਤੇ ਗਏ ਨੰਬਰ 6239519592 ਤੇ ਕਾਲ ਕਰੋ। Thank you so much.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੈ, ਅੱਜ IRCC ਨੇ ਅਪਡੇਟ ਕੀਤਾ ਹੈ ਕਿ ਹੁਣ ਜਿਹੜੇ ਵਿਜ਼ਿਟਰ ਕੈਨੇਡਾ ਆਏ ਹੋਏ ਨੇ, ਉਹ ਆਪਣਾ ਸਟੇਟਸ ਕਨਵਰਟ ਨਹੀਂ ਕਰਾ ਸਕਦੇ ਵਰਕ ਪਰਮਿਟ ਦੇ ਵਿੱਚ। ਕੀ ਤੁਸੀਂ ਵੀ ਇਹ ਨਿਊਜ਼ ਸੁਣਨ ਤੋਂ ਬਾਅਦ ਪਰੇਸ਼ਾਨ ਹੋ ਤੇ ਤੁਸੀਂ ਸੋਲੂਸ਼ਨ ਲੱਭ ਰਹੇ ਹੋ? ਤਾਂ ਦੇਰੀ ਕਿਸ ਗੱਲ ਦੀ? ਹੇਠਾਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰੋ ਜਾਂ ਤੁਸੀਂ ਸਾਨੂੰ ਵਿਜ਼ਿਟ ਕਰ ਸਕਦੇ ਹੋ 4515 ਐਬਨੇਜ਼ਰ ਰੋਡ, ਯੂਨਿਟ 211, ਬਰੈਂਪਟਨ। ਧੰਨਵਾਦ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ 7 ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।